ਉਹ ਚੱਲਿਆ ਬਾਬਾ ਬੰਦਾ ਸਿੰਘ ਬਹਾਦਰ, ਕਿੱਥੋਂ ਚੱਲ ਕੇ ਆ ਕੇ ਉਹਨੇ ਉਹ ਸਰਹੰਦ ਤੇ ਸੁਹਾਗਾ ਫੇਰਤਾ ਸੀਗਾ ਤੇ ਉਹਦੇ ਚਾਰ ਸਾਲ ਦੇ ਬੱਚੇ ਨੂੰ ਵੀ ਕੈਦ ਕਰਕੇ ਇੱਥੋਂ ਲਈ ਜਾਂਦੇ ਸੀਗੇ ਤੇ ਸਾਡੇ ਲੋਕ ਉੱਠ ਕੇ ਉਹਦੇ ਨਾਲ ਹੀ ਨਹੀਂ ਖੜੇ। ਅਸੀਂ ਇਹ ਗਿਣਤੀ ਦੀ, ਮੈਂ ਸਮਝਦਾ ਵੀ ਗਿਣਤੀ ਦੇ ਬੰਦੇ ਇੱਥੇ ਬਾਗੀ ਹੋਏ ਆ ਜੋ ਹਕੂਮਤਾਂ ਨਾਲ ਜਿਨ੍ਹਾਂ ਨੇ ਬਗਾਵਤ ਕੀਤੀ ਹੈ ਖਿਲਾਫ। ਬਾਕੀ ਤਾਂ ਅਸੀਂ ਜਿਹੜੀ ਜਿਹਦੀ ਸੱਤਾ ਆਉਂਦੀ ਉਹ ਨਾਲ ਹੀ ਹੋ ਜਾਂਦੇ ਆ। ਹੁਣ ਸੋਡੇ ਪਿੰਡ ਦਾ ਛੱਪੜ ਦਾ ਪਾਣੀ ਝੀਲ 'ਚ ਪੈਂਦਾ, ਅਮਿਤੋਜ ਮਾਨ ਰੋਕੂਗਾ ਕਿ ਫਿਲਮਾਂ ਛੱਡ ਕੇ ਜਾਂ ਲੱਖਾ ਆਊਗਾ ਬਠਿੰਡੋਂ ਚੱਲ ਕੇ? ਆ ਤੁਹਾਡੇ ਅਸੀਂ ਇੱਥੋਂ ਆਏ ਆ, ਆ ਇਲਾਕੇ ਚੋਂ ਆ ਸਾਰਾ ਲੋਕ ਜਿਉਂ ਲੱਗੇ ਕਮਲਿਆਂ ਵਾਂਗੂ ਜ਼ਮੀਨਾਂ ਵੇਚਣ, ਤੁਹਾਡਾ ਸਾਰਾ ਪੁਆਧ ਖਤਮ ਹੋ ਗਿਆ। ਤੁਹਾਡੇ ਪੱਚੀ ਛੱਬੀ ਕਿੱਲੇ ਪਹਿਲਾਂ, ਪੱਚੀ ਛੱਬੀ ਪਿੰਡ ਤੁਹਾਡੇ ਚੰਡੀਗੜ੍ਹ ਦੇ ਮਾਰੇ ਪੁਆਧ ਦੇ, ਉਹ ਚੰਡੀਗੜ੍ਹ ਵੀ ਆਪਣੇ ਕੋਲੋਂ ਗਿਆ। ਆ ਸਾਰੀਆਂ ਕਲੋਨੀਆਂ ਕੱਟੀਆਂ ਜਾ ਰਹੀਆਂ, ਇਹਨਾਂ ਕਲੋਨੀਆਂ 'ਚ ਰਹੂਗਾ ਕੌਣ ਬਈ? ਸਾਡੇ ਕੱਲਾ ਕੱਲਾ ਜਵਾਕ ਆ ਕੈਨੇਡਾ ਅਮਰੀਕਾ ਚੱਕਤਾ, ਰਹਿਣਾ ਕੀ ਨਹੀਂ ਇੱਥੇ, ਬਾਹਰ ਲੈਣੇ ਆ ਕੇ। ਆ ਚਾਰ ਕਰੋੜ ਪੱਚੀ ਲੱਖ ਦਾ ਕਿੱਲਾ ਵਿਕਿਆ, ਉਹਨੇ ਕੋਈ ਇੱਥੇ ਝੰਡੇ ਲਾਏ ਬੈਠੇ ਦੋ ਸਾਲ ਪਹਿਲਾਂ। ਹੁਣ ਉੱਥੇ ਜ਼ਮੀਨ ਦਾ ਰੇਟ ਹੋ ਗਿਆ ਵੀਹ ਕਰੋੜ ਰੁਪਏ ਕਿੱਲੇ ਦਾ। ਉਹ ਇੱਕ ਬਾਈ ਕੋਲੋਂ ਆਇਆ ਸੀ, ਕਿਹੜਾ ਪਿੰਡ ਸੀ, ਤਾਂਗੜੀ ਕੀ ਸੀ, ਤੰਗੌਰੀ। ਉਹ ਕਹਿੰਦੇ ਬਾਈ ਸਾਨੂੰ ਇੱਥੇ ਮੂੰਹੋਂ ਮੰਗੇ ਰੇਟ ਦੇਣ ਆ ਗਏ ਵੀ ਜਿੰਨਾ ਮਰਜ਼ੀ ਜਿਹੜਾ ਮਰਜ਼ੀ ਰੁਪਿਆ ਮੰਗ ਲਓ, ਵੀਹ ਕਰੋੜ ਪੰਜਾਹ ਕਰੋੜ ਸੌ ਕਰੋੜ ਅਸੀਂ ਦੇਣ ਨੂੰ ਤਿਆਰ ਆ ਜ਼ਮੀਨ ਦਾ। ਹੁਣ ਤੁਸੀਂ ਪੁਆਧ ਵਾਲੇ ਗੱਲ ਦਾ ਜਵਾਬ ਦਿਓ, ਜਿੰਨੇ ਤੁਹਾਡੇ ਬੰਦਿਆਂ ਨੇ ਜ਼ਮੀਨਾਂ ਵੇਚੀਆਂ, ਸਾਰੀਆਂ ਕਲੋਨੀਆਂ ਬਣ ਗਈਆਂ, ਬਣ ਗਈਆਂ ਬਿਲਡਿੰਗਾਂ ਜੀਆਂ, ਉਹ ਬੰਦੇ ਸੌਖੇ ਆ ਕਿ ਔਖੇ ਆ? ਹੈ ਸੌਖੇ ਕਿ ਔਖੇ? ਔਖੇ ਆ ਨਾ।
ਉਹਨੇ ਮੈਂ ਨੌਕਰੀ ਕਰ ਲਈ ਮੈਂ
ਆਪਦੀ ਜ਼ਮੀਨ ਦੇ ਉੱਤੇ ਬਣੀਆਂ ਹੋਈਆਂ ਦੁਕਾਨਾਂ ਤੇ, ਹੱਟਾਂ ਤੇ, ਮੌਲਾਂ ਤੇ, ਵੱਡੇ ਵੱਡੇ ਸਟੋਰਾਂ ਤੇ ਇਹ ਡੰਡਾ ਲਈ ਖੜੇ ਚੌਕੀਦਾਰ ਬਣੇ, ਜਿਹੜੇ ਕਹਿੰਦੇ ਮਾਰੇ ਤੋਂ ਬਾਈ ਪੰਜ ਕਰੋੜ ਕਾ ਹੋ ਗਿਆ, ਉਹ ਟਿਫਨ ਚੱਕੀ ਫਿਰਦੇ ਆ। ਅਸੀਂ ਇਹ ਬਹੁਤ ਵੱਡੀ ਗਲਤੀ ਕਰ ਰਹੇ ਆ। ਆਹ ਧਰਤੀ ਹੁਣ ਬਾਹਲੇ ਨੌਜਵਾਨ ਖੜੇ ਆ, ਬਹੁਤਾ ਨਹੀਂ ਸੋਚ ਅਮਰੀਕਾ ਜਾਣਾ, ਕੈਨੇਡਾ ਜਾਣਾ, ਪੁੱਛੀ ਦਾ ਕਿਉਂ ਜਾਣਾ? ਕੋਈ ਸਿਸਟਮ ਨਹੀਂ ਵਧੀਆ, ਲੀਡਰ ਮਾੜੇ ਆ, ਪ੍ਰਬੰਧ ਨਹੀਂ ਵਧੀਆ, ਹਾਲਾਤ ਨਹੀਂ ਚੰਗੇ। ਬਾਹਰ ਚੰਗੇ ਆ? ਉਹ ਸਾਡੀਆਂ ਕੁੜੀਆਂ ਦੇ ਹਾਲ ਦੇਖੋ ਕਿਵੇਂ ਰੁਲਦੀਆਂ, ਕਿਵੇਂ ਸ਼ੋਸ਼ਣ ਦਾ। ਕੱਲੀਆਂ ਕੱਲੀਆਂ ਕੁੜੀਆਂ ਯਾਰ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੀਆਂ ਸੀ, ਬਾਹਰ ਨੂੰ ਤੋਰਤੀਆਂ ਯਾਰ। ਆ ਸਮਾਧ ਭਾਈ ਪਿੰਡ ਆ ਮੇਰੇ ਪਿੰਡਾਂ ਕੋਲੇ ਮੋਗੇ ਜ਼ਿਲ੍ਹੇ 'ਚ, ਮੁੰਡਾ ਗੱਲ ਸੁਣਾਉਣ ਲੱਗ ਗਿਆ, ਕਹਿੰਦਾ ਬਾਈ ਉਹ ਵੀਰੇ ਪਿੱਛੇ ਨਾ ਬੋਲੋ ਬਾਈ,
ਬੰਦ ਕਰ ਦਿਓ ਜੀ।
ਕਹਿੰਦਾ ਬਾਈ ਤਿੰਨ ਮੁੰਡੇ ਸੀ, ਰਾਤ ਨੂੰ ਕੈਨੇਡਾ ਦੇ ਕਲੱਬ 'ਚ ਵਗ ਗਏ ਕਿਸੇ 'ਚ, ਆਪਣੀਆਂ ਪੰਦਰਾਂ ਸੋਲਾਂ ਕੁੜੀਆਂ ਪੰਜਾਬੀ ਵੀਹ ਵੀਹ ਅਠਾਰਾਂ ਅਠਾਰਾਂ ਸਾਲ ਦੀ ਉਮਰ। ਕਹਿੰਦਾ ਅਸੀਂ ਪੁੱਛਿਆ ਕਿਹੜੇ ਕੰਮ 'ਚ ਪੈ ਗਈਆਂ? ਕਹਿੰਦੀਆਂ ਕੀ ਕਰਗੇ, ਫੀਸ ਭਰਨ ਨੂੰ ਪੈਸੇ ਹੈ ਨਹੀਂ, ਮਗਰੋਂ ਘਰਦਿਆਂ ਕੋਲੇ ਵੀ ਮੁੱਕ ਗਏ। ਕਹਿੰਦਾ ਅਸੀਂ ਆਖਿਆ ਆ ਜਾਓ, ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਇੱਥੋਂ ਲੈ ਚੱਲਦੇ ਹਾਂ, ਤੁਹਾਡੀ ਫੀਸ ਦਾ ਵੀ ਕੋਈ ਪ੍ਰਬੰਧ ਕਰਾਂਗੇ। ਉਹ ਕਹਿੰਦੇ ਵੀਰੇ ਕੀ ਕਰਗੇ, ਇੱਕ ਸਾਲ ਦਾ ਕੰਟਰੈਕਟ ਹੋਇਆ ਵਾ, ਸਾਈਨ ਹੋਏ ਵੇ ਆ। ਅਸੀਂ ਨਾ ਕਦੇ ਸਿਰ ਤੋਂ ਚੁੰਨੀ ਲਹਿ ਜਾਂਦੀ ਕੁੜੀ ਦੀ, ਚਾਚਾ ਹੁੰਦਾ, ਤਾਇਆ ਹੁੰਦਾ, ਦਾਦਾ ਹੁੰਦਾ, ਪਿਓ ਹੁੰਦਾ, ਕੋਈ ਹੋਰ ਹੁੰਦਾ, ਭਰਾ ਹੁੰਦਾ, ਅੱਖ ਦੀ ਘੂਰ ਨਾਲ ਚੁੰਨੀ ਠੀਕ ਕਰ ਲੈਂਦੀ ਕੁੜੀ। ਹੁਣ ਸਾਨੂੰ ਕੋਈ ਪਰਵਾਹ ਨਹੀਂ ਇਹਨਾਂ ਗੱਲਾਂ ਨਾਲ, ਸਾਡੀ ਇੱਜ਼ਤ ਨਾਲ ਅਣਖ ਨਾਲ ਕੋਈ ਖੇਡੇ, ਕੋਈ ਬਰਬਾਦ ਹੋਵੇ, ਕੋਈ ਲੈਣਾ ਦੇਣਾ ਨਹੀਂ। ਸਾਡੀਆਂ ਜ਼ਮੀਨਾਂ ਵਿਕੀ ਜਾਣ, ਪਾਣੀ ਜ਼ਹਿਰ ਪਈ ਜਾਵੇ, ਸਾਡੀ ਬੋਲੀ ਨੂੰ ਮਾਰੀ ਜਾਵੇ, ਕੋਈ ਲੈਣਾ ਦੇਣਾ ਨਹੀਂ। ਤੁਹਾਡੀ ਬੋਲੀ ਦੱਸੋ ਮੈਨੂੰ, ਇੱਥੇ ਹੈ ਹਾਲਾਤ ਸਾਡੇ ਬੋਲੀ ਦੇ ਬਚਣ ਦੇ? ਤੁਹਾਡੀ ਪੁਆਧੀ ਤਾਂ ਗਈ, ਥਾਰੇ ਮਾਰੇ ਕਰਦੇ ਉਹ ਤਾਂ ਗਈ, ਉਹਦੀ ਬਚਾਈ ਨਹੀਂ। ਉਹ ਦੋਖ ਲੱਗੇ ਹੋਇਆ ਇੱਕ ਤਾਂ ਵਿਚਾਰਾ ਉਹ ਪੱਤਰਕਾਰ ਆ, ਕੀ ਨਾਂ ਉਹਦਾ ਹੈ, ਮਨਜੀਤ। ਇੱਕ ਉਹ ਕੁੜੀ ਆ ਜਿਹੜੀ ਗੁਰਚੇਤ ਚਿੱਤਰਕਾਰ ਨਾਲ ਹੁੰਦੀ ਹੈ, ਉਹ ਉਹ ਲੱਗੀ ਹੋਈ ਆ। ਦੋ ਚਾਰ ਬੰਦੇ ਹੀ ਆ। ਤੁਸੀਂ ਸ਼ਾਇਦ ਮੈਨੂੰ ਲੱਗਦਾ ਸ਼ਰਮ ਮੰਨਦੇ ਹੋਵੋਗੇ ਵੀ ਇਹ ਸਾਡੀ ਬੋਲੀ ਬੋਲਣ ਦੇ ਹੱਸਦੇ ਆ। ਸਾਡੀ ਪੰਜਾਬੀ ਬੋਲੀ ਦੀਆਂ ਸਾਰੀਆਂ ਉਪ ਬੋਲੀਆਂ ਨੇ, ਪੁਆਧੀ ਹੋ ਗਈ, ਡੋਗਰੀ ਹੋ ਗਈ, ਕਸ਼ਮੀਰੀ ਹੋ ਗਈ, ਇਹ ਸਾਰੀਆਂ ਬੋਲੀਆਂ ਨੇ ਪੰਜਾਬੀ ਬੋਲੀ ਦੀਆਂ। ਆਹ ਨਵੀਂ ਸਿੱਖਿਆ ਨੀਤੀ ਲੈ ਕੇ ਆਏ ਆ ਸੀਬੀਐਸਈ ਦੇ, ਪੰਜਾਬੀ ਨੂੰ ਨੁੱਕਰੇ ਲਾਉਣ ਦੀ ਉਹਨਾਂ ਨੇ ਗੱਲ ਕਰ ਲਈ ਸੀਗੀ, ਉਹ ਰੌਲਾ ਪੈ ਗਿਆ, ਪਿੱਛੇ ਹਟ ਗਏ। ਉਹ ਟੀਕਾ ਲਾ ਕੇ ਦੇਖਦੇ ਆ ਵੀ ਇਹ ਬੋਲਦੇ ਆ। ਹੁਣ ਤੁਸੀਂ ਇੰਨੇ ਖੜੇ ਆ, ਇਮਾਨਦਾਰੀ ਨਾਲ ਦੱਸ ਦਿਓ ਵੀ ਤੁਸੀਂ ਆਪਣੇ ਜਵਾਕਾਂ ਨਾਲ ਸਕੂਲ ਜਾ ਕੇ ਪਤਾ ਕਰਦੇ ਹੋ ਵੀ ਕੀ ਪੜ੍ਹਾਉਂਦੇ ਹੋ, ਕੀ ਲਿਖਾਉਂਦੇ ਆ, ਕੀ ਸਿਖਾਉਂਦੇ ਆ, ਦੱਸੋ ਦੱਸੋ ਬਾਈ।
ਸਾਰੇ ਨਰਸਰੀ ਵਾਲੇ ਹਿੰਦੀ ਬੋਲਦੇ ਫਿਰ ਆਈ, ਹਿੰਦੀ ਬੋਲਦੇ ਫਿਰ ਆ ਜਵਾਕ ਕਰਾਵਾਂ।
ਹੈਂ, ਘਰਾਂ 'ਚ ਹਿੰਦੀ ਬੋਲਦੇ ਆ। ਉਹ ਪਿੱਛੇ ਅਸੀਂ ਤਾਂਗੜੀ ਪਿੰਡ, ਤੰਗੋੜੀ ਕਿਹੜਾ ਪਿੰਡ, ਉੱਥੋਂ ਆਏ ਆ।
ਹਾਂ, ਛੋਟੇ ਛੋਟੇ ਜਵਾਕ।
ਉਹ ਕਹਿੰਦਾ, ਇੱਕ ਬਜ਼ੁਰਗ ਦੱਸ ਰਿਹਾ, ਕਹਿੰਦਾ ਮੇਰਾ ਪੋਤਾ ਘਰੇ ਹਿੰਦੀ ਬੋਲਦਾ, ਕਹਿੰਦਾ ਮੈਂ ਰੋਕਿਆ, ਮੇਰੀ ਨੂੰਹ ਮੇਰੇ ਗਲ ਪੈ ਗਈ
ਸਹੀ ਗੱਲ ਹੈ ਜੀ।
ਵੀ ਬਾਬਾ ਤੂੰ ਤਾਂ ਲੈ। ਬਾਈ ਮੈਂ ਬਹੁਤ ਇਸ ਗੱਲ ਕਰਕੇ ਮੈਂ ਸੋਲਾਂ 'ਚ ਰੰਗ ਮਾਰੇ ਸੀਗੇ ਤੇ ਅਠਾਰਾਂ ਪਰਚੇ ਦਰਜ ਹੋਏ ਸੀ ਮੇਰੇ ਤੇ, ਛੇ ਮਹੀਨੇ ਜੇਲ੍ਹ ਵੀ ਕੱਟ ਕੇ ਆਇਆ ਸੀ। ਹੁਣ ਵੀ ਮੈਂ ਭੁਗਤਦਾ ਪਰਚੇ, ਹੁਣ ਵੀ ਤਰੀਕਾਂ ਪੈਂਦੀਆਂ। ਤੇ ਜਦੋਂ ਮੈਂ ਰੰਗ ਮਾਰੇ ਨਾ, ਕੋਈ ਰੋਪੜੋਂ, ਕੋਈ ਜਲੰਧਰੋਂ, ਕੋਈ ਗੁਰਦਾਸਪੁਰੋਂ, ਬਾਈ ਸਾਡੇ ਵੀ ਪੰਜਾਬੀ ਥੱਲੇ ਲਿਖੀ ਪਈ ਐ। ਮੈਂ ਕਿੱਡਾ ਕੰਮ ਐ, ਬੁਰਸ਼ ਲੈ ਲਾ, ਰੰਗ ਨਾਲ ਮਾਰ ਦੇ, ਹੁਣ ਲੱਖਾ ਆਊਗਾ ਚੱਲ ਕੇ ਉੱਥੋਂ। ਜਿਹੜਾ ਜਿਹੜਾ ਕੰਮ ਬੰਦਾ ਸ਼ੁਰੂ ਹੋ ਗਿਆ ਹੁਣ ਇਹੀ ਕਰੂਗਾ ਜੀ, ਆਪਾਂ ਨਹੀਂ ਕੁਛ ਕਰਨਾ, ਮੈਂ ਕੁੰਡਾ ਲਾ ਲਓ।
ਆ ਐਮ ਕੇ ਸਟਾਲਨ ਤਾਮਿਲਨਾਡੂ ਦਾ ਮੁੱਖ ਮੰਤਰੀ ਆ, ਸ਼ਰੇਆਮ ਇੱਕ ਠੋਕ ਕੇ ਕਿਹਾ, ਸੈਂਟਰ ਵਾਲੇ ਕਹਿੰਦੇ, ਜਿਹੜਾ ਪ੍ਰਧਾਨ ਜਿਹੜਾ ਸਿੱਖਿਆ ਮੰਤਰੀ ਆ ਨਾ ਸੈਂਟਰ ਦਾ, ਉਹ ਕਹਿੰਦਾ ਜੇ ਸਿੱਖਿਆ ਨੀਤੀ ਨਾ ਲਾਗੂ ਕੀਤੀ, ਤਾਮਿਲਨਾਡੂ ਵਾਲਿਆਂ ਨੂੰ ਕਹਿੰਦਾ, ਦੱਖਣ ਵਾਲਿਆਂ ਨੂੰ ਕਹਿੰਦਾ, ਤੁਹਾਡਾ ਫੰਡ ਰੋਕ ਲਾਂਗੇ। ਉਹ ਕਹਿੰਦੇ ਧਮਕੀਆਂ ਕਿਸੇ ਹੋਰ ਨੂੰ ਦੇਈ, ਅਸੀਂ ਨਹੀਂ ਕਿਸੇ ਦੂਜੀ ਤੀਜੀ ਬੋਲੀ ਨੂੰ ਇੱਥੇ ਆਉਣ ਦੇਣਾ। ਤੇ ਸਾਡੇ ਪਰਵਾਹ ਹੀ ਕੋਈ ਨਹੀਂ। ਆ ਬੋਰਡ ਆ ਮੋਹਾਲੀ ਲੱਗਦਾ ਪੰਜਾਬ, ਚੰਡੀਗੜ੍ਹ ਦਾ ਖਤਮ ਹੀ ਹੋ ਗਈ ਬੋਲੀ ਸਾਡੀ। ਜਦੋਂ ਬੋਲੀ ਗਈ, ਬੋਲੀ ਸਿਰ ਤੇ ਪਛਾਣ ਹੈ, ਬੋਲੀ ਨਾਲ ਵਜੂਦ ਹੈ, ਸੱਭਿਅਤਾ ਬੋਲੀਆਂ ਕਰਕੇ ਜਾਂਦੀਆਂ ਨੇ।